ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਧੁੱਪ ਪੈਂਦੀ ਆ।
ਫਿਰ ਉਧਰਲੀ ਸਾਈਡ ਚਲੇ ਜਾ, ਉਧਰੋਂ।
ਨਹੀਂ, ਸਹੀ ਆ, ਬਸ ਸਹੀ ਆ, ਚੱਲ।
ਨਹੀਂ, ਉਧਰੋਂ ਧੁੱਪ ਨਹੀਂ ਪੈਣੀ।
ਬੰਨ ਲਓ ਬੀਬੀ। ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਸਾਡੇ ਨੂੰਹ ਅਤੇ ਪੁੱਤਰ ਨੇ ਮਾਰ ਕੁਟਾਈ ਕੀਤੀ ਆ, ਮਗਰ ਮਾਰ ਕੁਟਾਈ ਕਰਨ ਤੋਂ ਬਾਅਦ ਉਹਨਾਂ ਨੇ, ਜਸਮੀਤ ਸਿੰਘ ਨੇ ਆਪਣੇ ਕੋਲੋਂ ਪਿਸਟਲ ਕੱਢਿਆ। ਪਹਿਲਾਂ ਉਹਨੇ ਮੇਰੇ ਉਹਨੇ ਤਾਣਿਆ ਪਹਿਲਾਂ ਮੇਰੇ 'ਤੇ।
ਜੀ।
ਫਿਰ ਅਮਨਦੀਪ ਕੌਰ ਕਹਿੰਦੀ, ਮੇਰੀ ਨੂੰਹ ਕਹਿੰਦੀ, ਥੋਤੋਂ ਨਹੀਂ ਕੁਛ ਹੋਣਾ, ਇਹ ਮੈਨੂੰ ਫੜਾਓ, ਮੈਂ ਇਹਨਾਂ ਦਾ ਕੰਮ ਮੁਕਾਉਂਦੀ ਹਾਂ।
ਜੀ।
ਫਿਰ ਉਹ ਉਦੋਂ ਨੇ ਸਰਦਾਰ ਜੀ ਮੂਹਰੇ ਆ ਗਏ ਇਹ ਕਹਿੰਦੇ ਪਹਿਲਾਂ ਮੇਰੇ ਮਾਰੋ।
ਅੱਛਾ ਜੀ।
ਫਿਰ ਉਹ ਖਿੱਲੀ ਉਡਾਉਂਦੇ ਹੋਏ ਇੱਦਾਂ ਹੀ ਹੱਸਦੇ ਉੱਪਰ ਭੱਜ ਗਿਆ ਆਪਦੇ ਕਮਰੇ ਨੂੰ।
ਜਿਹੜਾ ਬੀਬੀ ਅਸਲਾ ਸੀਗਾ, ਉਹ ਇਹਨਾਂ ਦਾ ਅ, ਲਾਇਸੈਂਸੀ ਅਸਲਾ ਸੀਗਾ ਜਾਂ ਕਿਵੇਂ ਆ ਉਹ?
ਇਹ ਵੀ ਸਾਨੂੰ ਨਹੀਂ ਪਤਾ ਕਿਹੜਾ ਸੀਗਾ। ਅੱਗੇ ਵੀ ਪਹਿਲਾਂ ਪਹਿਲਾਂ ਨਹੀਂ ਦੇਖਿਆ, ਉੱਦਾਂ ਇਹ ਬੋਲਦੇ ਹੁੰਦੇ ਸੀ ਸਾਨੂੰ, ਹਾਂ ਵੀ ਤੁਹਾਡੇ ਤਾਂ ਗੋਲੀ ਓ ਲੰਘਾਉਣੀ ਪੈਣੀ ਆ, ਇੱਦਾਂ ਨਹੀਂ ਤੁਸੀਂ ਰਹਿਣਾ।
ਪਹਿਲਾਂ ਨਹੀਂ ਕਦੇ ਦੇਖਿਆ ਤੁਸੀਂ ਬੀਬੀ? ਅੱਛਾ ਜੀ। ਅੱਛਾ, ਜਾਣੀ ਪਹਿਲਾਂ ਤੁਹਾਨੂੰ ਇਹ ਧਮਕੀਆਂ ਮਿਲਦੀਆਂ ਰਹੀਆਂ ਨੇ?
ਹਾਂਜੀ ਹਾਂਜੀ, ਦੋ ਵਾਰੀ ਪਹਿਲਾਂ ਵੀ ਇਹਨਾਂ ਨੇ ਸਾਡੀ ਮਾਰ ਕੁਟਾਈ ਕੀਤੀ ਹੈ।
ਜੀ।
ਹੁਣ ਤਾਂ ਅੱਤ ਹੀ ਹੋ ਗਈ ਸੀਗੀ ਬਸ।
ਜੀ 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 ਬੀਬੀ।
ਬਜ਼ੁਰਗ, ਕੀ ਨਾਂ ਤੁਹਾਡਾ ਜੀ?
ਬਲਵਿੰਦਰ ਸਿੰਘ।
ਕਿਹੜੇ ਪਿੰਡ ਤੋਂ?
ਬੱਦੋਵਾਲ।
ਜਿਹੜੇ ਤੁਹਾਡੇ ਅੱਜ ਇਸੇ ਤੁਹਾਡੇ ਐਡਮਿਟ ਹੋਏ, ਕੀ ਹੋਇਆ ਸੀਗਾ ਜੀ ਇਹ?
ਬਸ ਘਰ ਸੀਗੇ।
ਹਾਂਜੀ।
ਇਹਨਾਂ ਨੇ ਕੋਈ ਬੰਦਾ ਆਇਆ ਸੀਗਾ, ਉਹਨੂੰ ਪੁੱਛਿਆ ਵੀ ਤੁਸੀਂ ਕਿਵੇਂ ਆਏ ਹੋ ਜਾਂ ਕੌਣ ਆ?
ਹਾਂਜੀ।
ਉਹ ਨਹੀਂ ਬੋਲਿਆ ਅਤੇ ਘਰੋਂ ਨਿਕਲ ਗਏ।
ਠੀਕ ਹੈ।
ਮੁੰਡਾ ਇਹਨਾਂ ਨੂੰ ਗਾਲਾਂ ਗੂਲਾਂ ਕੱਢਣ ਲੱਗ ਗਿਆ ਅਤੇ ਫਿਰ ਜਦੋਂ ਉਹ ਛੱਡ ਕੇ ਆਇਆ ਅਤੇ ਇਹਨਾਂ ਨੂੰ ਪੈ ਗਏ, ਫਿਰ ਕੁੱਟਣ ਪੈ ਗਏ, ਘਰ ਵਾਲੀ ਅਤੇ ਮੁੰਡਾ।
ਹਾਂਜੀ। ਕੁੱਟਣ ਪੈ ਗਏ ਜੀ?
ਅਤੇ ਜੇ ਮੈਂ ਵਿੱਚ ਨਾ ਹੁੰਦਾ ਸ਼ਾਇਦ ਕੋਈ ਕਾਰਵਾਈ ਕਰ ਦਿੰਦੇ ਪੁਲਿਸ। ਇਹਨਾਂ ਦੇ ਸੱਟਾਂ ਵੀ ਲੱਗੀਆਂ।
ਜਿਵੇਂ ਅਸੀਂ ਮਾਤਾ ਦੇ ਦੇਖਿਆ ਕਿ ਸੱਟਾਂ ਦੇ ਕਾਫੀ ਨਿਸ਼ਾਨ ਹੈਗੇ ਆ, ਇਹ ਸਾਰੇ ਤੁਹਾਡੇ ਬੇਟੇ ਵੱਲੋਂ ਹੀ ਕੁੱਟਮਾਰ ਕਰਕੇ ਕੀਤੀ?
ਹਾਂਜੀ। ਹਾਂਜੀ ਹਾਂਜੀ, ਦੋਹਾਂ ਦੋਹਾਂ ਵੱਲੋਂ।
ਦੋਹਾਂ ਵੱਲੋਂ ਕਿ ਨੂੰਹ ਅਤੇ ਬੇਟੇ ਵੱਲੋਂ, ਦੋਨਾਂ ਵੱਲੋਂ ਹੀ?
ਹਾਂਜੀ ਹਾਂਜੀ ਹਾਂਜੀ, ਦੋਹਾਂ ਨੇ ਫੜਿਆ।
ਠੀਕ ਹੈ ਜੀ।
ਮੈਂ ਤਾਂ ਛਡਾਉਣ।
ਕਿੰਨੇ ਕੁ ਪੜ੍ਹੇ ਲਿਖੇ ਆ ਤੁਹਾਡਾ ਬੇਟਾ ਅਤੇ ਨੂੰਹ, ਕਿੰਨੇ ਕੁ ਪੜ੍ਹੇ ਲਿਖੇ ਆ? ਮੇਰੇ ਖਿਆਲ ਨਾਲ ਲੱਗਦਾ ਨਹੀਂ ਗਾ ਕਿ ਅੱਜ ਦੀ ਨੌਜਵਾਨੀ ਇੱਥੇ ਤੱਕ ਜਾਂਦੀ ਹੋਊ।
ਮੁੰਡਾ ਐਮ ਏ ਕੀਤੀ ਹੈ
ਹਾਂਜੀ।
ਅਤੇ ਉਹਦੇ ਘਰ ਵਾਲੀ ਐਮ ਏ ਬੀ ਐਡ ਆ।
ਹਾਂਜੀ।
M L
M Ed, M A M Ed.
ਜੀ। ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਜਿਹੜਾ ਮਾਤਾ ਦੀ ਇੰਨੀ ਕੁੱਟਮਾਰ ਕਰਤੀ ਆਪਣੀ ਦੀ?
ਨਸ਼ਾ ਪੱਤਾ ਤਾਂ ਸੁਣਿਆ ਨਹੀਂ ਗਾ ਹਾਲ ਦੀ ਘੜੀ।
ਜੀ, ਕਿਉਂਕਿ ਜ਼ਿਆਦਾਤਰ ਤਾਂ ਇਹ ਹਾਲਾਤ ਜਿਹੜੇ ਪੈਦਾ ਹੁੰਦੇ ਆ ਨਸ਼ੇੜੀਆਂ ਦੇ ਹੁੰਦੇ। ਇਹ ਨਸ਼ੇੜੀ ਇਹ ਗੱਲਾਂ ਕਰਦੇ ਹੁੰਦੇ, ਜਿਵੇਂ ਨਸ਼ਾ ਨਸ਼ਾ ਨਹੀਂ ਮਿਲਦਾ ਉਹਨਾਂ ਨੂੰ, ਫਿਰ ਮਾਂ ਪਿਓ ਤੋਂ ਕੁੱਟ ਕੁੱਟਮਾਰ ਕਰਕੇ ਪੈਸਾ ਲੈ ਕੇ ਜਾਂਦੇ ਜੀ।
ਪਤਾ ਨਹੀਂ ਉਹਨਾਂ ਨੂੰ ਕਿਹੜੀ ਗੱਲ ਦਾ।
ਵੀਡੀਓ ਗੇਮ ਖੇਡਦਾ ਵੀਰ ਜੀ ਉਹ, ਪਤਾ ਨਹੀਂ ਕਿਹੜੀ ਆ, ਪਬਜੀ ਆ, ਪਤਾ ਨਹੀਂ ਕਿਹੜੀ ਆ।
ਕਿਹੜੀ ਜੀ?
ਉਹ ਵੀਡੀਓ ਗੇਮ ਖੇਡਦਾ ਰਾਤ ਨੂੰ ਦੋ ਦੋ ਵਜੇ ਤੱਕ ਉਹ 'ਤੇ ਖੇਡਦਾ ਰਹਿੰਦਾ ਆ। ਸਾਲ ਸਾਡੇ ਕੋਲ ਸੌਂਦਾ ਰਿਹਾ, ਉਦੋਂ ਖੇਡਦਾ ਸੀਗਾ, ਹੁਣ ਦਾ ਸਾਨੂੰ ਪਤਾ ਨਹੀਂ ਅੱਜ ਦਾ। ਮੈਂ ਵਹੁਟੀ ਨੂੰ ਵੀ ਕਿਹਾ ਵੀ ਇਹਨੂੰ ਰੋਕ ਪਹਿਲਾਂ ਪਹਿਲਾਂ, ਕਹਿੰਦੀ ਮੈਨੂੰ ਕੀ, ਮੈਨੂੰ ਤਾਂ ਸਾਰਾ ਕੁਛ ਮਿਲਦਾ, ਮੈਨੂੰ ਕੀ ਰੋਕਣ ਦੀ ਲੋੜ ਆ।
ਜਿਵੇਂ ਕਿ ਚਲੋ ਮਾਤਾ ਜੀ ਕਹਿੰਦੇ ਵੀਡੀਓ ਗੇਮ, ਵੀਡੀਓ ਗੇਮ ਤਾਂ ਚਲੋ ਪਬਜੀ ਜੋ ਖੇਡਣਾ ਉਹ ਤਾਂ ਚਲੋ ਵੱਖਰੀ ਗੱਲ ਆ। ਕਿਉਂਕਿ ਨਸ਼ੇ ਪੱਤੇ ਵਾਲੇ ਜਿਹੜੇ ਨੌਜਵਾਨ ਉਹ ਉਹ ਹਾਲਾਤ ਉਦੋਂ ਘਰ ਦੇ ਵਿੱਚ ਪੈਦਾ ਹੁੰਦੇ ਜਦੋਂ ਆਪਾਂ ਬੱਚੇ ਨੂੰ ਨਸ਼ਾ ਪੱਤਾ ਦੇ ਪੈਸੇ ਨਾ ਦੇਈਏ, ਫਿਰ ਮਾਂ ਪਿਓ ਦੀ ਕੁੱਟਮਾਰ ਕਰਦਾ। ਕਿਵੇਂ ਦੇਖਦੇ ਹੋ ਤੁਸੀਂ ਵੀ ਟੀਚਰ ਰਿਟਾਇਰ ਹੋ, ਤੁਹਾਡੇ ਕੋਲ ਵੀ ਬੱਚੇ ਪੜ੍ਹ ਕੇ ਗਏ ਹੋਣਗੇ, ਆਪਣੇ ਬੱਚੇ ਦੀ ਕਿੱਥੇ ਕਮੀ ਪਿੱਛੇ ਰਹੀ ਹੈ?
ਨਸ਼ਾ ਪੱਤਾ ਤਾਂ ਸੁਣਿਆ ਨਹੀਂ ਗਾ ਹਾਲ ਦੀ ਘੜੀ ਅਸੀਂ ਕੋਈ ਵੀ ਕਰਦਾ ਹੈ।
ਜੀ। ਮਾਤਾ ਜੀ ਕਹਿੰਦੇ ਕਿ ਉਹ ਕਵੀਸਰੀ ਜਥੇ ਦੇ ਨਾਲ ਸਰੰਗੀ ਵਜਾਉਂਦੇ। ਕਵੀਸਰੀ ਜਥੇ ਤਾਂ ਬੜੇ ਵੱਡੀਆਂ ਵੱਡੀਆਂ, ਹਾਂਜੀ, ਜੋ ਵੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਗੁਰੂ ਇਤਿਹਾਸ ਸੁਣਾਉਂਦੇ ਆ, ਆਪਣੇ ਮਾਂ ਪਿਓ ਦੀ ਕਿੱਦਾਂ ਅਸੀਂ ਦੇਖਭਾਲ ਕਰਨੀ, ਉਸ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ।
ਢਾਡੀ ਢਾਡੀ ਜਥੇ ਨਾਲ ਸਰੰਗੀ ਵਜਾਉਂਦੇ ਆ। ਹਾਂਜੀ
ਅਤੇ ਤੁਹਾਡਾ ਬੇਟਾ ਲਾਈਨ ਤੋਂ ਕਿਵੇਂ ਉਲਟ ਹੋ ਗਿਆ ਜੀ?
ਹਾਂਜੀ। ਬ ਸਮਝ ਨਹੀਂ ਲੱਗਦੀ ਵੀ ਉਹਦੇ ਮਨ 'ਚ ਉਹਨਾਂ ਦੇ ਕੀ ਆ, ਸਾਤੋਂ ਕੀ ਚਾਹੁੰਦੇ ਆ ਉਹ।
ਜੀ।
ਅਤੇ ਸਾਡੇ ਤਾਂ ਵੱਸੋਂ ਬਾਹਰ ਆ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕੀ ਗੱਲ ਆ।
ਜੀ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣੀ ਸ਼ਿਕਾਇਤ ਲਿਖਤੀ ਦਿੱਤੀ ਹੈ ਚੀਜ਼ ਦੀ ਕਿ ਮਾਤਾ ਦੀ ਕੁੱਟਮਾਰ ਹੋਈ ਹੈ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇੱਥੇ ਸੁਧਾਰ ਦਾਖਲ ਹੋਏ ਹਾਂ, ਇਹ ਰਿਪੋਰਟ ਦੇਣਗੇ, ਫਿਰ ਉਹ ਪੁਲਿਸ ਜਾਊਗੀ।
ਹਾਂਜੀ। ਕੋਈ ਹਾਲੇ ਤੱਕ ਪਹੁੰਚਿਆ ਤੁਹਾਡੇ ਕੋਲ?
ਉੱਥੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਅਸੀਂ ਰਿਪੋਰਟ।
ਨਹੀਂ, ਹੁਣ ਜਦੋਂ ਕੁੱਟਮਾਰ ਹੋਈ ਹੈ, ਦਾਖਲ ਹੋਏ ਆ, ਤੁਹਾਡੇ ਕੋਲ ਤੱਕ ਕੋਈ ਪਹੁੰਚ ਕੀਤੀ ਕਿਸੇ ਨੇ?
ਨਹੀਂ, ਹੋਰ ਹੋਰ ਅਜੇ ਨਹੀਂ ਪਹੁੰਚਿਆ ਕੋਈ,
ਕੋਈ ਇਹਨਾਂ ਵੱਲੋਂ ਜੋ ਕਾਰਵਾਈ, ਡਾਕਟਰੀ ਕਾਰਵਾਈ ਹੁੰਦੀ, ਪੁਲਿਸ ਪ੍ਰਸ਼ਾਸਨ ਦਿੱਤੀ ਜਾਂਦੀ ਹੈ, ਉਹ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ ਗਾ?
ਅਜੇ ਨਹੀਂ ਕੀਤਾ।
ਠੀਕ ਹੈ ਜੀ।